ਕਰੋ ਸਿਆਪਾ, ਇਹ ਕੀ ਹੋਇਆ? ਇਹ ਕੀ ਹੋਇਆ? ਇਹ ਕੀ ਹੋਇਆ? ਇਹ ਕੀ ਹੋਇਆ? ਕਰੋ ਸਿਆਪਾ, ਕਰੋ ਸਿਆਪਾ। ਮੋਦੀ ਮਰ ਗਿਆ, ਮੋਦੀ ਮਰ ਗਿਆ, ਭਗਵੰਤ ਮਾਨ ਮਰ ਗਿਆ।
ਸਰਕਾਰ ਮੁਰਦਾਬਾਦ, ਉੱਚੜ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਚਾਰ ਸੌ ਵੀਹ,
ਹੇਰਾ ਫੇਰੀ ਚੱਕ ਦਿਆਂਗੇ,
ਧੌਣ ਤੇ ਗੋਡਾ ਰੱਖ ਦਿਆਂਗੇ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਚਾਰ ਸੌ ਵੀਹ,
ਧੌਣ ਤੇ ਗੋਡਾ ਰੱਖ ਦਿਆਂਗੇ। ਭਾਰਤੀ ਕਿਸਾਨ ਸਿੱਧੂਪੁਰ ਏਕਤਾ ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਜ਼ਿਲ੍ਹਾ ਅੰਮ੍ਰਿਤਸਰ ਦੇ ਬਲਾਕ ਜੰਡਿਆਲਾ ਗੁਰੂ ਵੱਲੋਂ ਪੀਐਮ ਨਰਿੰਦਰ ਮੋਦੀ ਅਤੇ ਸੀਐਮ ਭਗਵੰਤ ਮਾਨ ਦਾ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇਸ ਮੌਕੇ ਬੀਕੇਯੂ ਏਕਤਾ ਸਿੱਧੂਪੁਰ ਦੇ ਤਮਾਮ ਕਿਸਾਨਾਂ ਵੱਲੋਂ ਜੰਮ ਕੇ ਸਰਕਾਰਾਂ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਤੇ ਇਸ ਮੌਕੇ ਕਈ ਤਰ੍ਹਾਂ ਦੇ ਇਲਜ਼ਾਮ ਵੀ ਮੌਜੂਦਾ ਸਰਕਾਰ ਤੇ ਦਾਗੇ ਗਏ। ਸੁਣੋ ਇਸ ਮੌਕੇ ਉਹਨਾਂ ਦਾ ਕੀ ਕੁਝ ਕਹਿਣਾ ਰਿਹਾ।
ਵੇਖ ਰਹੇ ਹੋ ਕਿ ਲੰਮੇ ਸਮੇਂ ਤੋਂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜੋ ਅਠਾਰਾਂ ਦਿਨ ਅੱਜ ਹੋ ਚੁੱਕੇ ਆ ਉਹਨਾਂ ਦੀ ਭੁੱਖ ਹੜਤਾਲ ਨੂੰ, ਤਾਂ ਉਹਨਾਂ ਦੀ ਸਿਹਤ ਵੀ ਬਹੁਤ ਜ਼ਿਆਦਾ ਡਾਊਨ ਹੋ ਚੁੱਕੀ ਆ ਤੇ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕ ਰਹੀ। ਉਹ ਬਿਲਕੁਲ ਟਸ ਤੋਂ ਮਸ ਨਹੀਂ ਹੋ ਰਹੇ। ਹੱਕੀ ਮੰਗਾਂ ਜੋ ਮੋਦੀ ਸਰਕਾਰ ਨੇ ਸਾਡੇ ਕੋਲ ਪਿਛਲੇ ਤੱਕ ਅੰਦੋਲਨ ਦੇ ਵਿੱਚ ਮੰਨੀਆਂ ਸੀ ਤੇ ਲਿਖਤੀ ਰੂਪ ਦੇ ਵਿੱਚ ਦਿੱਤਾ ਸੀ ਕਿ ਅਸੀਂ ਐਮਐਸਪੀ ਗਰੰਟੀ ਕਾਨੂੰਨ ਬਣਾਵਾਂਗੇ ਤੇ ਜਿਹੜੀਆਂ ਨਾਲ ਸੰਬੰਧਿਤ ਮੰਗਾਂ ਉਹ ਵੀ ਮੰਨੀਆਂ ਸੀ, ਉਹਦੇ ਉੱਤੇ ਕੋਈ ਅਮਲ ਨਹੀਂ ਕਰ ਰਹੇ। ਤੇ ਉਸ ਤੋਂ ਬਾਅਦ ਜੋ ਲੰਮੇ ਸਮੇਂ ਤੋਂ ਸੰਘਰਸ਼ ਚੱਲ ਰਿਹਾ ਸੀ ਸ਼ੰਭੂ ਬਾਰਡਰ ਅਤੇ ਖਨੌਰੀ ਬਾਰਡਰ ਤੇ, ਉਹਦੇ ਤਹਿਤ ਜਿਹੜੇ ਜਗਜੀਤ ਸਿੰਘ ਡੱਲੇਵਾਲ ਜੀ ਨੇ ਭੁੱਖ ਹੜਤਾਲ ਰੱਖੀ ਆ ਤੇ ਸਰਕਾਰ ਨੇ ਪਿਛਲੇ ਦਿਨਾਂ 'ਚ ਨਾਲ ਪੰਜਾਬ ਸਰਕਾਰ ਵੀ ਪੂਰਾ ਸਾਥ ਦੇ ਰਹੀ ਹੈ ਕਿ ਭਗਵੰਤ ਮਾਨ ਸਰਕਾਰ ਨੇ ਪਿਛਲੇ ਦਿਨਾਂ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਜਬਰਨ ਚੁੱਕ ਕੇ ਉੱਥੋਂ ਲੈ ਗਏ ਤੇ ਇਹ ਅਨਸ਼ਨ ਉਹਨਾਂ ਦਾ ਫਿਰ ਉਹਨਾਂ ਨੂੰ ਲੋਕਾਂ ਦਾ ਜਦੋਂ ਵੇਖਿਆ ਉਹਨਾਂ ਨੇ ਰੋਹ ਤੇ ਉਹਨਾਂ ਨੂੰ ਛੱਡਣਾ ਪਿਆ। ਇਹ ਅਨਸ਼ਨ ਲੰਮਾ ਚੱਲਣਾ ਵਾ ਤੇ ਉਹਨਾਂ ਦੀ ਸਿਹਤ ਇਸ ਟਾਈਮ ਤੇ ਇਹ ਹਾਲਾਤ ਪਹੁੰਚੇ, ਕਿਸੇ ਵੇਲੇ ਵੀ ਉਹਨਾਂ ਨਾਲ ਕੋਈ ਵੀ ਅਣਹੋਣੀ ਵਰਤ ਸਕਦੀ ਆ। ਤੇ ਅਸੀਂ ਕਹਿਣਾ ਚਾਹੁੰਦੇ ਵੀ ਸਰਕਾਰ ਜਾਗੇ। ਭਗਵੰਤ ਮਾਨ ਸਰਕਾਰ ਜਿਹੜੀ ਲੋਕਾਂ ਨਾਲ ਵਾਅਦੇ ਕਰਦੀ ਸੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਫੇਰ ਵੋਟਾਂ ਦੇ ਵਿੱਚ ਇਹਨਾਂ ਲੀਡਰਾਂ ਨੇ ਘਰੋਂ ਘਰ ਆਉਣਾ, ਪਰ ਲੋਕਾਂ ਨੇ ਘਰ ਵੜਨ ਨਹੀਂ ਦੇਣਾ।
ਲੋਕਾਂ ਨੇ ਫਿਰ ਆਪਣਾ ਅਗਾੜੀ ਇਹਨਾਂ ਲਈ ਤਿਆਰੀ ਕੀਤੀ ਹੋਈ ਆ ਤੇ ਇਹ ਪਹਿਲਾਂ ਜਾਂ ਤੇ ਝੂਠ ਦਾ ਤੱਕੜੀ ਨਾ ਤੋਲਦੇ ਤੇ ਜਿਹੜੇ ਲੋਕਾਂ ਦਾ ਵਾਅਦੇ ਕੀਤੇ ਆ ਉਹਨਾਂ ਤੇ ਬਿਲਕੁਲ ਖਰੇ ਨਹੀਂ ਉਤਰੇ। ਤੇ ਪੂਰਾ ਸਾਥ ਇੱਕ ਜੁੰਡਲੀ ਹੋ ਕੇ ਮੋਦੀ ਦਾ ਦੇ ਰਹੀ ਹੈ ਇਸ ਟਾਈਮ ਤੇ ਸਰਕਾਰ। ਤੇ ਉਹਦੇ ਸਬੰਧ ਦੇ ਵਿੱਚ ਅੱਜ ਜੋ ਸਾਨੂੰ ਉੱਤੋਂ ਕਾਲ ਆਈ ਸੀ, ਅਸੀਂ ਪੁਤਲੇ ਫੂਕ ਰਹੇ ਆ ਤੇ ਆਪਣੇ ਆਹ ਇਲਾਕੇ ਦੇ ਇਕੱਠ ਵੀ ਕੀਤਾ ਹੋਇਆ ਵਾ। ਇਹ ਸਾਰੇ ਪੰਜਾਬ ਦੇ ਵਿੱਚ ਕਾਲ ਚੱਲ ਰਹੀ ਆ ਤੇ ਅਸੀਂ ਇਹ ਤੋਂ ਹੋਰ ਤਿੱਖੇ ਸੰਘਰਸ਼ ਦੇਵਾ ਕਰਾਂਗੇ ਜੇ ਸਾਡੇ ਆਗੂ ਨਾਲ ਕੋਈ ਅਣਹੋਣੀ ਵਰਤਦੀ ਆ।
ਤੇ ਹਾਂਜੀ, ਮੈਂ ਸਾਰਿਆਂ ਮੇਰੇ ਵੀਰਾਂ ਦਾ ਪਹਿਲਾਂ ਤਾਂ ਧੰਨਵਾਦ ਕਰਦੀ ਹਾਂ ਕਿ ਜਿਹੜੇ ਮੇਰੇ ਵੀਰ, ਮਾਤਾ, ਭੈਣਾਂ ਮੇਰੀਆਂ ਸਾਰੀਆਂ ਇੱਥੇ ਪਹੁੰਚੀਆਂ ਹੋਈਆਂ। ਜਿਸ ਤਰ੍ਹਾਂ ਅੱਜ ਵੀਰੋ ਤੁਸੀਂ ਟਾਈਮ ਕੱਢਿਆ ਹੋਇਆ ਵਾ, ਇਸੇ ਤਰ੍ਹਾਂ ਹੀ ਤੁਹਾਨੂੰ ਬੇਨਤੀ ਹੈਗੀ ਕਿ ਇਸੇ ਤਰ੍ਹਾਂ ਹੀ ਖਨੌਰੀ ਪਹੁੰਚਣ ਲਈ ਟਾਈਮ ਕੱਢੋ। ਇਹ ਚਲੋ ਖਨੌਰੀ ਨੂੰ ਹੁਣ ਆਪਾਂ ਨੂੰ ਉੱਥੇ ਹੀ ਜਾ ਕੇ ਬਹਿਣਾ ਪੈਣਾ, ਆਪਣੇ ਬਾਪੂ ਦੀ ਰਾਖੀ ਕਰਨੀ ਪੈਣੀ ਹੈ, ਕਿਉਂਕਿ ਆਪਣੇ ਬਾਪੂ ਨੂੰ ਕਿਸੇ ਵੀ ਟਾਈਮ ਤੇ ਪੁਲਿਸ ਜਿਹੜੀ ਉਹ ਚੁੱਕ ਸਕਦੀ ਹੈ। ਜੇ ਅੱਜ ਬਾਪੂ ਡੱਲੇਵਾਲ ਸਾਹਿਬ ਨੂੰ ਪੁਲਿਸ ਚੁੱਕ ਕੇ ਲੈ ਗਈ ਤੇ ਫਿਰ ਆਪਾਂ ਕਿਤੇ ਮੂੰਹ ਵਿਖਾਉਣ ਜੋਗੇ ਨਹੀਂ ਜੇ ਰਹਿਣਾ ਵੀ, ਤੇ ਨਾ ਬਾਪੂ ਦੇ ਜਿਹੜੀਆਂ ਜਥੇਬੰਦੀਆਂ ਜਾਂ ਜਿਹੜੇ ਹੋਰ ਆਗੂ ਉੱਥੇ ਪਹੁੰਚ ਨਹੀਂ ਰਹੇ, ਉਹ ਕੀ ਗੱਲ ਉਹ ਬਾਪੂ ਡੱਲੇਵਾਲ ਦੇ ਭੋਗ ਦਾ ਹੀ ਇੰਤਜ਼ਾਰ ਕਰ ਰਹੇ ਹੈਗੇ? ਇਹ ਸ਼ਰਮ ਆਉਣੀ ਚਾਹੀਦੀ ਆ ਉਹਨਾਂ ਨੂੰ ਵੀ ਕਿ ਅਸੀਂ ਅਜੇ ਤਾਈਂ ਬੋਲੇ ਕਿਉਂ ਨਹੀਂ ਆ। ਕੁਛ ਤੇ ਉਹਨਾਂ ਨੂੰ ਬੋਲਣਾ ਚਾਹੀਦਾ। ਜਿਸ ਤਰ੍ਹਾਂ ਵੀਰ ਜੀ ਨੇ ਤੁਹਾਨੂੰ ਪਹਿਲਾਂ ਦੱਸਿਆ ਹੋਇਆ ਵਾ ਕਿ ਨਾ ਤਾਂ ਸਾਡੀ ਪੰਜਾਬ ਸਰਕਾਰ ਕੁਛ ਮੰਗ ਮੰਨ ਰਹੀ ਹੈ, ਨਾ ਭਾਰਤ ਸਰਕਾਰ ਮੰਨ ਰਹੀ ਹੈਗੀ। ਇਸ ਕਰਕੇ ਸਾਨੂੰ ਫਿਰ ਸੜਕਾਂ ਤੇ ਬਹਿਣਾ ਪੈਂਦਾ। ਅਸੀਂ ਸੜਕਾਂ ਤੇ ਬਹਿਣ ਲਈ ਕੋਈ ਚਾਹਵਾਨ ਨਹੀਂ ਹੈਗੇ ਕਿ ਅਸੀਂ ਰੋਜ਼ ਸੜਕਾਂ ਤੇ ਬਹੀਏ। ਸਾਨੂੰ ਵੀ ਆਪਣੇ ਘਰਾਂ ਦੇ ਵਿੱਚ ਕੰਮਕਾਰ ਹੈਗੇ ਆ, ਭੈਣਾਂ ਨੂੰ ਵੱਖਰੇ ਆ, ਭਰਾਵਾਂ ਨੂੰ ਵੱਖਰੇ ਹੈਗੇ। ਤੇ ਇਸ ਕਰਕੇ ਸਾਡੀ ਸਾਰਿਆਂ ਨੂੰ ਬੇਨਤੀ ਹੈਗੀ ਕਿ ਉੱਥੇ ਖਨੌਰੀ ਪਹੁੰਚੋ ਤੇ ਖਨੌਰੀ ਪਹੁੰਚ ਕੇ ਬਾਪੂ ਡੱਲੇਵਾਲ ਦੀ ਦਿਨ ਰਾਤ ਦੀ ਜਿਹੜੀ ਰਾਖੀ ਹੈ, ਪਹਿਰਾ ਦਿੱਤਾ ਜਾ ਰਿਹਾ, ਉਹਦੇ ਵਿੱਚ ਹਿੱਸੇਦਾਰ ਬਣੋ ਜੀ। ਧੰਨਵਾਦ।